ਤੋਂ ਲਗਾਤਾਰ ਲਾਈਵ ਚਲਾ ਰਹੇ ਨੇ, ਪਰ ਇਹਨਾਂ ਨੇ ਮੈਨੂੰ ਲੱਗਦਾ ਪਾਣੀ ਵੀ ਨਹੀਂ ਪੀਤਾ ਹੋਣਾ। ਮੈਂ ਬੇਨਤੀ ਕਰਾਂਗਾ, ਚਾਹ ਪਾਣੀ ਜ਼ਰੂਰ ਪੀ ਕੇ ਜਾਣਾ। ਸੁਖਵਿੰਦਰ ਡੀਐਸਪੀ ਸਾਹਿਬ ਫਿਰੋਜ਼ਪੁਰ।
ਸਾਰਿਆਂ ਨੂੰ ਬੇਨਤੀ ਹੈ ਬਠਿੰਡਾ ਪੁਲਿਸ ਵੱਲੋਂ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰ। ਹੁਣ ਰਾਵਣ ਦਹਨ ਸ਼ੁਰੂ ਹੋਣ ਲੱਗਾ, ਕਾਈਂਡਲੀ ਉਦੋਂ ਤੱਕ ਨਹੀਂ ਅਸੀਂ ਕਰ ਪਾਵਾਂਗੇ ਜਦ ਤੱਕ ਤੁਸੀਂ ਗਰਾਊਂਡ ਨਹੀਂ ਕਲੀਅਰ ਕਰਦੇ। ਇੱਕ ਵਾਰ ਫੇਰ, ਜੇ ਗਰਾਊਂਡ ਕਲੀਅਰ ਨਹੀਂ ਹੋਏਗਾ ਅਸੀਂ ਨਹੀਂ ਪ੍ਰੋਗਰਾਮ ਸ਼ੁਰੂ ਕਰ ਪਾਵਾਂਗੇ। ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿੱਤਾ ਜਾਵੇ। ਚਲੋ ਚਲੋ ਜੀ, ਬਹੁਤ ਹੋ ਗਿਆ, ਆਪਾਂ ਕਰੀਏ ਪ੍ਰੋਗਰਾਮ ਜਿਹਦੇ ਲਈ ਆਪਾਂ ਆਏ ਹਾਂ। ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ, ਉਦੋਂ ਹੀ ਅਸੀਂ ਸ਼ੁਰੂ ਕਰ ਪਾਵਾਂਗੇ। ਆ ਜਿਹੜੇ ਹਜੇ ਵੀ ਬੈਠੇ ਨੇ, ਉਹ ਸੁਣ ਕਿਉਂ ਨਹੀਂ ਰਹੇ? ਕਾਈਂਡਲੀ ਗਰਾਊਂਡ ਕਲੀਅਰ ਕੀਤਾ ਜਾਵੇ। ਜਿਹੜੇ ਦੁਸਹਿਰਾ ਕਮੇਟੀ ਦੇ ਮੈਂਬਰ।
ਇਹ ਦੇਖੋ ਕਿਵੇਂ ਕੰਠੇ ਚੱਲ ਰਹੇ ਆ। ਤੇ ਵਿਜੇ ਬਾਬੂ ਜੀ ਸਾਡੇ ਠੇਕੇਦਾਰ ਸਾਹਿਬ, ਉਹਨਾਂ ਦੇ ਬੇਟਾ ਜੀ ਸਰ- ਸਰਦਾਰ ਗੁਰਮੀਤ ਸਿੰਘ ਜੀ ਸਾਡੇ ਵੱਡੇ ਵੀਰ ਜੀ, ਤੇ ਉਹਨਾਂ ਦੇ ਨਾਲ ਮੋਹਨ ਲਾਲ ਜੀ ਚੁੰਬਾ ਤੇ ਨਾਲ ਸਾਡੇ ਮੰਨੂ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ। ਧੰਨਵਾਦ ਤੁਹਾਡਾ। ਨਹੀਂ ਕੋਈ ਪ੍ਰੋਬਲਮ। ਬਹੁਤ ਵਧੀਆ ਪ੍ਰੋਗਰਾਮ ਤੁਸੀਂ ਦੇਖਿਆ। ਇਹ ਸਾਰਿਆਂ ਦੇ ਸਹਿਯੋਗ ਨਾਲ ਸਾਡੇ ਮੋਨੂ ਭਾਈ ਸਾਹਿਬ ਤੇ ਸਾਡੇ ਗੁਰਮੀਤ ਸਿੰਘ ਜੀ, ਮੋਹਨ ਲਾਲ ਜੀ ਚੁੰਬਾ, ਬੀਪੀ ਕੁਮਾਰ ਜੀ ਠੇਕੇਦਾਰ ਸਾਹਿਬ, ਜਿਹੜੇ ਬਹੁਤ ਹੀ ਦਾਨੀ ਸੱਜਣ ਹਨ, ਉਹਨਾਂ ਦੇ ਨਾਲ ਉਹਨਾਂ ਦੇ ਬੇਟਾ ਜੀ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਅੰਦਰ ਕੋਈ ਨਾ ਆਵੇ, ਅੰਦਰ ਕੋਈ ਨਾ ਆਵੇ, ਕਿਉਂਕਿ ਬੰਬ ਕਿਸੇ ਟਾਈਮ ਵੀ ਇਹ ਜਿਹੜੇ ਇਹਦੇ ਅੰਦਰ ਹੈ, ਇਹ ਸਵੇਰੇ ਵੀ ਕਈ ਵਾਰੀ ਫਟ ਜਾਂਦੇ ਆ, ਕਈ ਵਾਰੀ ਕੋਈ ਬੰਬ ਰਹਿ ਜਾਂਦਾ। ਮੇਰੀ ਬੇਨਤੀ ਹੈ ਕਿ ਅੰਦਰ ਕੋਈ ਨਾ ਵੜੇ। ਚਿੱਟਾ ਦੇਖੋ ਕਿਵੇਂ ਹੌਲੀ ਹੌਲੀ ਜਲ ਰਿਹਾ, ਲਾ ਦਿਓ। ਚਿੱਟਾ ਦੇਖੋ ਕਿਵੇਂ ਹੌਲੀ ਹੌਲੀ ਜਲ ਰਿਹਾ ਹੈ, ਹੌਲੀ ਹੌਲੀ ਖਾਤਮਾ ਹੋਊਗਾ। ਜਿਵੇਂ ਪੰਜਾਬ ਪੁਲਿਸ ਐਸੇ ਆਹ ਦੇਖੋ ਕਿਵੇਂ ਕੰਮ ਕਰਦਾ।
ਕੁੰਭਕਰਨ ਸੁੱਤਾ ਪਿਆ, ਦੇਖੋ ਕਿਵੇਂ ਦਹਾੜ ਦਹਾੜ ਕਰ ਰਿਹਾ। ਇਹ ਦੁਸਹਿਰਾ ਪੰਜਾਬ ਦਾ ਨੰਬਰ ਇੱਕ ਨਾ ਤੁਸੀਂ ਪਹਿਲਾਂ ਦੇਖਿਆ ਤੇ ਨਾ ਹੀ ਤੁਹਾਨੂੰ ਕੋਈ ਇਹ ਤੋਂ ਬਾਅਦ ਦਿਖਾਊਗਾ, ਇਸ ਗੱਲ ਦੀ ਮੇਰੀ ਗਰੰਟੀ ਹੈ, ਕਿਉਂਕਿ ਐਡੇ ਵੱਡੇ ਪ੍ਰੋਗਰਾਮ ਲਈ ਬਹੁਤ ਕੁਝ ਲਾਉਣਾ ਪੈਂਦਾ ਕੋਲੋਂ ਤੇ ਬਹੁਤ ਕੁਝ ਦਿਖਾਉਣਾ ਪੈਂਦਾ। ਮੈਂ ਸਾਰੇ ਪੱਤਰਕਾਰ ਵੀਰਾਂ ਦਾ, ਜਿਹੜੇ ਸਾਰੇ ਹੀ ਪੱਤਰਕਾਰ ਵੀਰ ਸਾਰੇ ਦੁਸਹਿਰੇ ਨੂੰ ਛੱਡ ਕੇ ਇਸ ਦੁਸਹਿਰੇ ਨੂੰ ਕਵਰ ਕਰ ਰਹੇ ਹੈ ਤੇ ਤਿੰਨ ਦਿਨ ਚਾਰ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਸਾਡੇ ਐਮ ਐਮ ਬਹਿਲ ਸਾਹਿਬ ਵੱਡੇ ਵੀਰ ਜੀ ਤੇ ਸਾਡੇ ਬਾਬਾ ਜੀ ਕਮਲ ਜੀ, ਆਲਮਪ੍ਰੀਤ ਸਿੰਘ ਜੀ, ਭੁਪਿੰਦਰ ਸਿੰਘ ਜੀ ਪੱਪਾ, ਆਹ ਦੇਖੋ ਚਿੱਟੇ ਐ ਐ ਡਿੱਗਦਾ ਚਿੱਟਾ, ਚਿੱਟੇ ਵਾਲਾ ਬੰਦਾ ਐ ਮਰਦਾ, ਯਾਦ ਰੱਖਿਓ। ਆਹ ਦੇਖੋ ਕਿੰਨੇ ਮੁੱਦੇ ਮੁੱਦੇ, ਚਿੱਟੇ ਵਾਲਾ ਬੰਦਾ ਐ ਮਰਦਾ। ਮੇਰੀ ਬੇਨਤੀ ਹੈ ਕਿ ਅੰਦਰ ਕੋਈ ਨਾ ਆਇਓ, ਅੰਦਰ ਕੋਈ ਨਾ ਆਇਓ। ਮੇਰੀ ਬਾਰ-ਬਾਰ ਬੇਨਤੀ ਹੈ। ਮੈਂ ਪੰਜਾਬ ਪੁਲਿਸ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਸਾਡੇ ਨਾਲ ਖੜੇ, ਉਹਨਾਂ ਦਾ ਧੰਨਵਾਦ। ਐਸਐਸਪੀ ਸਾਹਿਬ ਦਾ ਧੰਨਵਾਦ, ਸਾਡੇ ਡੀਐਸਪੀ ਸਾਹਿਬ ਦਾ ਧੰਨਵਾਦ, ਸਾਡੇ ਐਸਪੀ ਸਾਹਿਬ ਨਰਿੰਦਰ ਸਿੰਘ ਜੀ ਦਾ ਧੰਨਵਾਦ। ਆਹ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਤੁਹਾਨੂੰ ਦਿਖਾਇਆ ਗਿਆ। ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਚਿੱਟਾ ਦੇਖੋ ਕਿਵੇਂ ਮੁੱਧੇ ਮੂੰਹ ਪੈ ਗਿਆ, ਚਿੱਟਾ ਦੇਖੋ ਕਿਵੇਂ ਮੁੱਧੇ ਮੂੰਹ ਪੈ ਗਿਆ, ਦੂਹਰਾ ਹੋ ਗਿਆ, ਇਨਸਾਨ ਹੋ ਜਾਂਦਾ। ਇਸ ਕਰਕੇ ਨਸ਼ੇ ਤੋਂ ਦੂਰ ਰਹੋ। ਤੇ ਮੇਰੀ ਬੇਨਤੀ, ਅੰਦਰ ਕੋਈ ਨਾ ਆਵੇ, ਅੰਦਰ ਕੋਈ ਨਾ ਆਵੇ, ਕਿਉਂਕਿ ਬੰਬ ਇਹਦੇ ਵਿੱਚ ਬਹੁਤ ਜ਼ਿਆਦਾ ਕਿਸੇ ਟਾਈਮ ਵੀ ਚੱਲ ਸਕਦਾ। ਕਈ ਵਾਰੀ ਸੁੱਬੀ ਵਾਲੇ ਬੰਬ ਚੱਲਦੇ ਨਹੀਂ ਪਰ ਬਾਅਦ ਚ ਚੱਲ ਜਾਂਦੇ ਆ। ਇਸ ਕਰਕੇ ਮੇਰੀ ਬੇਨਤੀ ਹੈ, ਮਨ ਤਾਂ ਸੀਗਾ ਤੁਹਾਨੂੰ ਘੰਟਾ ਆਤਿਸ਼ਬਾਜ਼ੀ ਹੋਰ ਦਿਖਾਉਂਦਾ, ਪਰ ਟਾਈਮ ਇਜਾਜ਼ਤ ਨਹੀਂ ਦਿੰਦਾ, ਨਹੀਂ ਤਾਂ ਇੰਨੀ ਆਤਿਸ਼ਬਾਜ਼ੀ ਜਿੰਨੀ ਕੁ ਚਲਾਈ ਇੰਨੀ ਕੁ ਹੋਰ ਪਈ ਹੈ ਚਲਾਉਣ ਲਈ। ਮੇਰਾ ਮਨ ਤਾਂ ਹੈਗਾ ਦਿਖਾਦਾ, ਪਰ ਤੁਸੀਂ ਘਰੇ ਵੀ ਜਾਣਾ, ਰੋਟੀ ਪਾਣੀ ਵੀ ਖਾਣਾ, ਸਾਵਧਾਨ ਹੋ ਕੇ ਪਿਆਰ ਨਾਲ ਆਪਦੇ ਘਰੇ ਜਾਇਓ ਤੇ ਘਰੇ ਜਾ ਕੇ ਚਰਚਾ ਕਰਿਓ ਕਿ ਵਾਕਈ ਦੁਸਹਿਰਾ ਸਹੀ ਲੱਗਿਆ ਕਿ ਨਹੀਂ ਲੱਗਿਆ। ਅੱਜ ਜਿਵੇਂ ਤੁਸੀਂ ਲਾਈਟਾਂ ਜਗਾਈਆਂ, ਮੇਰੀ ਬੇਨਤੀ ਹੈ ਜਿੰਨੇ ਖੜੇ ਇੱਕ ਵਾਰੀ ਦੁਬਾਰਾ ਫਿਰ ਲਾਈਟਾਂ ਜਗਾ ਲਿਓ, ਤੇ ਕਿਉਂਕਿ ਦੁਸਹਿਰੇ ਦੀ ਸਮਾਪਤੀ ਹੋਣ ਲੱਗੀ ਹੈ। ਜਿੰਨੇ ਵੀ ਮੋਬਾਈਲਾਂ ਵਾਲੇ ਆ, ਸਭ ਨੂੰ ਬੇਨਤੀ ਹੈ ਕਿ ਲਾਈਟਾਂ ਇੱਕ ਵਾਰੀ ਫੇਰ ਮੋਬਾਈਲਾਂ ਦੀਆਂ ਜਗਾ ਕੇ welcome ਕਰੋ। ਜੇ ਚੰਗਾ ਲੱਗਿਆ ਤਾਂ ਲਾਈਟਾਂ ਜ਼ਰੂਰ ਜਗਾਓ। ਦੇਖੋ ਕਿੰਨਾ ਵਧੀਆ ਤੁਹਾਨੂੰ ਦੁਸਹਿਰਾ ਦਿਖਾਇਆ ਸਾਰਿਆਂ ਦੀ ਟੀਮ। ਬੇਨਤੀ ਹੈ ਕਿ ਕੋਈ ਵੀ ਬੱਚਾ ਅੰਦਰ ਨਾ ਆਵੇ, ਕਿਉਂਕਿ ਅਸੀਂ ਪੁਤਲੇ ਥੱਲੇ ਨਹੀਂ ਸੁੱਟਣੇ, ਤੇ ਕਈ ਵਾਰੀ ਜਵਾਕ ਅੰਦਰ ਵੜ ਜਾਂਦੇ ਆ, ਪੁਤਲੇ ਐਂ ਖੜੇ ਰਹਿਣਗੇ। ਤੇ ਮੇਰੀ ਬੇਨਤੀ ਹੈ ਕਿ ਅੰਦਰ ਕੋਈ ਨਾ ਆਵੇ। ਬੱਚਿਆਂ ਨੂੰ ਹੱਥ 'ਚ ਰੱਖੋ, ਜੇਬਾਂ ਦਾ ਧਿਆਨ ਰੱਖੋ, ਮੋਬਾਈਲਾਂ ਦਾ ਧਿਆਨ ਰੱਖੋ। ਜਿਵੇਂ ਤੁਸੀਂ ਅੱਜ ਲਾਈਟਾਂ ਜਗਾ ਕੇ ਮੋਬਾਈਲਾਂ ਦੀਆਂ ਸਾਡਾ ਬਹੁਤ ਜ਼ਿਆਦਾ ਸਮਰਥਨ ਕੀਤਾ, ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤੁਹਾਨੂੰ ਤਰੱਕੀਆਂ ਬਖਸ਼ੇ। ਜਿੰਦੇ ਰਹੇ ਤਾਂ ਅਗਲੇ ਸਾਲ ਫੇਰ ਤੁਹਾਨੂੰ ਇੱਕ ਸ਼ਾਨਦਾਰ ਦੁਸਹਿਰਾ ਦਿਖਾਵਾਂਗੇ। ਇਹ ਜੀ ਲਵਾਓ, ਇਹਨੂੰ ਵੀ ਲਵਾਓ ਜੀ।
ਇਹਨਾਂ ਇਹਨੂੰ ਵੀ ਲਵਾ ਦਿਓ। ਆਇਓ ਜੀ ਮੋਹਨ ਲਾਲ ਜੀ, ਗੁਰਮੀਤ ਜੀ, ਸਾਰਿਆਂ ਨੂੰ ਬੇਨਤੀ, ਅੰਦਰ ਕੋਈ ਨਾ ਆਵੇ। ਇਹ ਪੁਤਲੇ ਥੱਲੇ ਨਹੀਂ ਡਿੱਗਣੇ। ਤੁਹਾਨੂੰ ਪਤਾ ਸੀ ਤਿੰਨ ਸਾਲਾਂ ਚਾਰ ਤੋਂ ਉੱਥੇ ਕਰ ਰਹੇ ਆ, ਪੁਤਲੇ ਥੱਲੇ ਨਹੀਂ ਸੱਟਦੇ। ਜਦੋਂ ਥੱਲੇ ਆਉਂਦੇ ਆ ਤਾਂ ਜਵਾਕ ਹੱਥ ਮਾਰਦੇ ਆ ਤੇ ਸਾਨੂੰ ਖਤਰਾ ਰਹਿੰਦਾ ਵੀ ਕੋਈ ਨਾ ਕੋਈ ਨੁਕਸਾਨ ਨਾ ਹੋ ਜਾਵੇ। ਚਿੱਟੇ ਦਾ ਵੀ ਖਾਤਮਾ, ਰਾਵਣ ਦਾ ਵੀ ਖਾਤਮਾ, ਕੁੰਭਕਰਨ ਜੀ ਸੁੱਤੇ ਪਏ ਐ ਉਹਨਾਂ ਦਾ ਵੀ ਖਾਤਮਾ। ਤੇ ਅੱਜ ਬਹੁਤ ਵੱਡਾ
ਹਿੰਦੁਸਤਾਨ ਦੇ ਵਿੱਚ ਜਾਰੀ ਆ, ਕਿਉਂਕਿ ਜਿਹੜਾ ਲਾਈਵ ਚੱਲ ਰਿਹਾ, ਜਿਹੜਾ ਲਾਈਵ ਚੱਲ ਰਿਹਾ ਦੇਖ ਰਿਹਾ। ਜੈ ਸ਼੍ਰੀ ਰਾਮ। ਵਿਜੇ ਕੁਮਾਰ ਜਿੰਦਲ, ਮਯੂਰ ਜਿੰਦਲ, ਮੋਹਨ ਲਾਲ ਝੁੰਬਾ ਜੀ, ਗੁਰਮੀਤ ਸਿੰਘ ਜੀ ਵੱਲੋਂ ਅਗਨੀ ਦਹਨ ਕੀਤਾ ਗਿਆ। ਇਸ ਤੋਂ ਬਾਅਦ ਮੇਘਨਾਥ ਦਾ ਜਿਹੜਾ ਪੁਤਲਾ ਉਹਦਾ ਅਗਨੀ ਦਹਨ ਕੀਤਾ ਜਾਏਗਾ। ਚਿੱਟੇ ਦਾ ਵੀ ਕਰਤਾ, ਚਿੱਟੇ ਦਾ ਵੀ ਅੰਤ ਕਰਤਾ ਜੀ, ਚਿੱਟੇ ਦਾ ਵੀ ਕਰਤਾ। ਅੱਜ ਅੱਜ ਸੰਕਲਪ ਲੈ ਕੇ ਜਾਣਾ ਆਪਾਂ ਸਾਰਿਆਂ ਨੇ ਕਿ ਅਸੀਂ ਚਿੱਟੇ ਦਾ ਖਾਤਮਾ ਕਰਾਂਗੇ। ਆਪਣੇ ਆਪਣੇ ਭਵਿੱਖ ਨੂੰ ਬਚਾਉਣ ਦੇ ਲਈ, ਆਪਣੇ ਭਵਿੱਖ ਨੂੰ ਬਚਾਉਣ ਦੇ ਲਈ, ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ। ਬਹੁਤ ਅੱਛੇ, ਤੁਸੀਂ ਜਿਹੜੀਆਂ ਲਾਈਟਾਂ ਔਨ ਕੀਤੀਆਂ ਨੇ ਮੋਬਾਈਲ ਦੇ, ਬਹੁਤ ਅੱਛੇ, ਬਹੁਤ ਆਨੰਦ ਆ ਰਿਹਾ। ਪ੍ਰੈਸ ਰਿਪੋਰਟਰਾਂ ਨੇ ਵੀ ਤੁਹਾਡੇ ਕਵਰ ਕਰ ਲਿਆ ਸਾਰਿਆਂ ਨੂੰ। ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਅੱਜ ਸ਼ਾਮਲ ਹੋਏ ਹੋ। ਤੁਹਾਡਾ ਦਿਲੋਂ ਧੰਨਵਾਦੀ ਆ, ਦਿਲੋਂ ਰਿਣੀ ਆ ਪ੍ਰੈਸ ਰਿਪੋਰਟਰ ਸਾਹਿਬਾਨ ਦਾ ਵੀ, ਵਿਜੇ ਕੁਮਾਰ ਜੀ, ਸਾਰੇ ਜਿੰਨੇ ਪ੍ਰੈਸ ਰਿਪੋਰਟਰ ਨੇ, ਵਿਜੇ ਕੁਮਾਰ ਜੀ, ਅਮਿਤ ਜੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਾਡੇ ਅੱਜ ਦੇ ਪ੍ਰੋਗਰਾਮ ਦੇ ਲਈ ਸਾਡੇ ਸਾਥ ਸਾਡੇ ਸਾਡੇ ਸਾਥੀ ਨੇ ਕਮੇਟੀ ਮੈਂਬਰ ਕਮਲ ਬਾਬਾ ਜੀ, ਰੇਲਵੇ ਵਾਲੇ ਰਜਿੰਦਰ ਜੀ, ਅੰਜਲੀ ਸ਼ਰਮਾ ਜੀ, ਵਿਕਰਮਜੀਤ ਜੀ, ਬੋਲਾ ਜੀ, ਰੀਟਾ ਜੀ, ਪੱਪਾ ਜੀ, ਰਜਿੰਦਰ ਸ਼ਰਮਾ ਸ਼ਾਲੂ ਜੀ, ਸਤੀਸ਼ ਖਿੱਚੀ, ਅਸ਼ਵਨੀ ਕਾਕਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਭ ਤੋਂ ਜ਼ਿਆਦਾ ਧੰਨਵਾਦ ਸਾਡੀ ਉਸ ਫੈਮਿਲੀ ਦਾ ਜਿਹਨੇ ਜਿੱਥੇ ਖੜੇ ਉੱਥੇ ਖੜੇ ਕਰੋ, ਜਿੱਥੇ ਖੜੇ ਉੱਥੇ ਨਾਰਾ ਲਾਓ। ਦੇਖੋ ਬੁਰਾਈ ਦਾ ਅੰਤ ਤਾਂ ਹੋ ਰਿਹਾ, ਬੁਰਾਈ ਦਾ ਅੰਤ ਹੋਣ ਜਾ ਰਿਹਾ, ਨਾਰਾ ਲਾ ਦਿਓ ਜਿੱਥੇ ਖੜੇ ਉੱਥੇ ਅੱਗੇ ਨਾਰਾ, ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਅੱਜ ਸਾਬਤ ਕਰਤਾ ਕਿ ਬਠਿੰਡੇ ਦਾ, ਬਠਿੰਡੇ ਦਾ ਨਹੀਂ ਪੰਜਾਬ ਦਾ ਨੰਬਰ ਇੱਕ ਦੁਸਹਿਰਾ ਜਿਹੜਾ ਤੁਸੀਂ ਅੱਜ ਮਨਾਇਆ। ਔਰ ਤੁਹਾਨੂੰ ਇਹ ਫਖਰ ਮਹਿਸੂਸ ਹੋਏਗਾ ਜਦੋਂ ਟੀਵੀ ਤੇ ਤੁਸੀਂ ਇਹ ਨਿਊਜ਼ ਦੇਖੋਗੇ ਕਿ ਜਿਸ ਪ੍ਰੋਗਰਾਮ 'ਚ ਅਸੀਂ ਸ਼ਾਮਲ ਹੋ ਕੇ ਆਏ ਹਾਂ ਉਹ ਨੰਬਰ ਇੱਕ ਪ੍ਰੋਗਰਾਮ ਸੀ। ਇਹ ਤੁਹਾਡੀ ਬਦੌਲਤ ਹੀ ਨੰਬਰ ਇੱਕ ਪ੍ਰੋਗਰਾਮ ਬਣਿਆ, ਤੁਹਾਡੀ ਬਦੌਲਤ, ਤੁਹਾਡੇ ਇੱਥੇ ਆਪਣੇ ਆਪਣੇ ਮੋਬਾਈਲ ਦੀ ਲਾਈਟ ਪਲੀਜ਼। ਬਹੁਤ ਅੱਛਾ, ਵੈਰੀ ਗੁੱਡ। ਤੁਸੀਂ ਇਹ ਸਾਬਤ ਕਰਤਾ ਕਿ ਪੰਜਾਬ ਦਾ ਨੰਬਰ ਇੱਕ ਦੁਸਹਿਰਾ ਵਿਜੇ ਕੁਮਾਰ ਐਮਸੀ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਬਹੁਤ ਅੱਛੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਕਿਤੇ ਵੀ ਨਹੀਂ ਦੇਖਣ ਨੂੰ ਮਿਲਦੇ। ਸੋ ਇਸ ਕਰਕੇ ਪੂਰੇ ਆਰਾਮ ਦੇ ਨਾਲ, ਪੂਰੀ ਡੈਡੀਕੇਸ਼ਨ ਦੇ ਨਾਲ, ਡਿਸਪਲਿਨ ਦੇ ਨਾਲ ਤੁਸੀਂ ਆਨੰਦ ਮਾਣ ਰਹੇ ਹੋ। ਮੈਂ ਕਮਲ ਬਾਬਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਅੱਗੇ ਅਨਾਉਂਸਮੈਂਟ ਕਰਨ।
ਬਹੁਤ ਬਹੁਤ ਧੰਨਵਾਦ ਆਪ ਜੀ ਦੇ ਵਾਸਤੇ। ਇੱਕ ਘੰਟਾ ਲਗਾਤਾਰ ਆਤਿਸ਼ਬਾਜ਼ੀ ਦਾ ਤੁਸੀਂ ਆਨੰਦ ਲੈ ਰਹੇ ਹੋ ਤੇ ਕਿਉਂਕਿ ਹੁਣ ਅਛਾਈ ਤੇ ਬੁਰਾਈ ਦਾ ਜਿਹੜਾ ਅੰਤ ਆ ਰਿਹਾ ਹੈ, ਬਿਲਕੁਲ ਸਮਾਂ ਆ ਗਿਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਚਾਰ ਸਾਲ ਲਗਾਤਾਰ ਵਿਜੇ ਕੁਮਾਰ ਐਮਸੀ ਤੇ ਸ਼ਮਾ ਰਾਣੀ ਐਮਸੀ, ਉਹਨਾਂ ਦੇ ਨਾਲ ਸਾਡੇ ਵੱਡੇ ਭਾਈ ਸਾਹਿਬ ਐਮ ਐਮ ਬਹਿਲ ਜਿਹੜੇ ਲਗਾਤਾਰ ਦੇ ਵਿੱਚ ਹੈ। ਆਪ ਜੀ ਨੂੰ ਬੇਨਤੀ ਹੈ ਕਿ ਦੇਖੋ, ਕਿਉਂਕਿ ਅਗਨੀ ਦਾ ਸਮਾਂ ਆ ਗਿਆ ਲਗਾਉਣ ਦਾ ਔਰ ਇਹਨਾਂ ਦਾ ਅੰਤ ਆ ਰਿਹਾ ਹੈ, ਕਿਉਂਕਿ ਜਿੱਤ ਜਿਹੜੀ ਹੈ ਭਗਵਾਨ ਸ਼੍ਰੀ ਰਾਮ ਨੇ ਪਾ ਪਾ ਲਿੱਤੀ ਹੈ। ਇਸ ਲਈ ਆਪ ਜੀ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਅੰਦਰ ਆਉਣ ਦੀ ਕਿਰਪਾ ਨਾ ਕਰੋ।
ਅਗਨੀ ਦਹਨ ਦੀ ਪੂਜਾ ਸ਼ੁਰੂ ਹੋ ਚੁੱਕੀ ਆ। ਵਿਜੇ ਕੁਮਾਰ ਜਿੰਦਲ ਜੀ, ਮਯੂਰ ਜਿੰਦਲ ਜੀ, ਪ੍ਰਜੰਨਿਆ ਜਿੰਦਲ ਜੀ, ਮਨੋ ਮੋਹਨ ਲਾਲ ਝੁੰਦਾ ਜੀ, ਗੁਰਮੀਤ ਸਿੰਘ ਜੀ, ਮੰਨੂ ਕੈਟਰਿੰਗ ਵਾਲੇ। ਪੂਜਾ ਸ਼ੁਰੂ ਹੋ ਚੁੱਕੀ ਹੈ। ਚੰਦ ਮਿੰਟਾਂ 'ਚ ਹੀ ਤੁਹਾਡੇ ਸਾਹਮਣੇ ਪੁਤਲੇ ਦਾ ਦਹਨ ਕੀਤਾ ਜਾਏਗਾ। ਇੱਕ ਵਾਰ ਫੇਰ ਅਪੀਲ ਆ, ਅੰਦਰ ਆਉਣ ਦੀ ਕੋਈ ਕੋਸ਼ਿਸ਼ ਨਾ ਕਰੇ, ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਪਟਾਕੇ ਬਹੁਤ ਖਤਰਨਾਕ ਨੇ। ਵਿਜੇ ਕੁਮਾਰ ਐਮਸੀ, ਸ਼ਾਹ ਰਾਣੀ ਐਮਸੀ, ਤਮਾਮ ਕਮੇਟੀ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਆ, ਫਾਲਤੂ ਜਿਹੜੇ ਵੀ ਬੰਦੇ ਬਾਹਰ ਨੇ, ਬਾਹਰ ਚਲੇ ਜਾਓ। ਦੇਖੋ, ਪੁਲਿਸ ਪੁਲ- ਪੁਲਿਸ ਵਾਲੇ ਸਾਥੀ ਫਿਰ ਸਖਤੀ ਕਰਨਗੇ, ਤੁਸੀਂ ਕਹੋਗੇ ਇਹ ਕੀ ਕਰਤਾ। ਪ੍ਰੈਸ ਰਿਪੋਰਟਰ, ਕਮੇਟੀ ਮੈਂਬਰਾਂ ਨੂੰ ਛੱਡ ਕੇ ਕੋਈ ਅੰਦਰ ਨਾ ਨਜ਼ਰ ਆਏ ਪਲੀਜ਼। ਇਹ ਚੀਜ਼ ਦਿਖਾਣਗੇ। ਆਪਣਾ ਆਪਣਾ ਮੋਬਾਈਲ ਦੀ ਲਾਈਟ ਔਨ ਕਰਕੇ ਜੈ ਸ਼੍ਰੀ ਰਾਮ ਕਰ ਦਿਓ। ਜੈ ਸ਼੍ਰੀ ਰਾਮ, ਵੈਰੀ ਗੁੱਡ, ਜੈ ਸ਼੍ਰੀ ਰਾਮ। ਇਹ ਇਹ ਖਬਰ ਜਿਹੜੀ ਆ ਹਿੰਦੁਸਤਾਨ ਦੇ ਵਿੱਚ ਆਏਗੀ। ਆਪਣੇ ਆਪਣੇ ਮੋਬਾਈਲ ਦੀ ਲਾਈਟ ਔਨ ਕਰਕੇ ਦਿਖਾ ਦਿਓ। ਬਹੁਤ ਅੱਛੇ, ਬਹੁਤ ਅੱਛੇ ਰਿਸਪੌਂਸ ਆ। ਜੈ ਸ਼੍ਰੀ ਰਾਮ। ਮੈਂ ਪ੍ਰੈਸ ਰਿਪੋਰਟਰਾਂ ਨੂੰ ਬੇਨਤੀ ਕਰਾਂਗਾ, ਖੱਬੇ ਸੱਜੇ ਕਰਨਾ ਹੈ। ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ। ਬਹੁਤ ਰਿਣੀ ਆ ਵਿਮਲ ਜੀ ਦਾ, ਕਪਿਲ ਜੀ ਦਾ, ਸੁਨੀਲ ਮਹਿਰਾ ਜੀ ਅਤੇ ਹੋਰ ਪ੍ਰੈਸ ਰਿਪੋਰਟਰ ਅਮਿਤ ਸ਼ਰਮਾ ਜੀ, ਅਮਿਤ ਸ਼ਰਮਾ ਜੀ, ਜਿਹੜੇ ਦੇਖੋ ਸਾਡੇ ਸ਼ਹਿਰ ਦੇ ਸੱਤ ਦੁਸ਼ਹਿਰੇ ਛੱਡ ਕੇ ਵਿਜੇ ਕੁਮਾਰ ਐਮਸੀ ਦੇ ਦੁਸ਼ਹਿਰੇ ਨੂੰ ਤਰਜੀਹ ਦਿੱਤੀ ਹੈ, ਪ੍ਰੈਫਰੈਂਸ ਦਿੱਤਾ ਔਰ ਉਹ ਲਾਈਵ ਦਿਖਾ ਰਹੇ ਨੇ।
ਇੱਕ ਵਾਰ ਫੇਰ ਅਪੀਲ ਆ, ਅੰਦਰ ਅੰਦਰ ਨਾ ਆਓ, ਆਪਣੇ ਆਪਣੇ ਬੱਚੇ ਸਾਂਭ ਕੇ ਰੱਖੋ। ਵਿਜੇ ਕੁਮਾਰ ਜਿੰਦਲ ਜੀ ਨੇ ਦੇਖੋ ਤੁਹਾਡੇ ਸਾਹਮਣੇ ਸਭ ਤੋਂ ਲੰਬੀ ਲੜੀ, ਖਬਰਾਂ ਪੰਜਾਬ ਤੋਂ ਵੀ ਲਾਈਵ ਚੱਲ ਰਿਹਾ। ਦੇਖੋ ਘੱਟੋ ਘੱਟ ਦਸ ਚੈਨਲ ਨੇ ਜਿਹੜੇ ਲਾਈਵ ਚਲਾ ਰਹੇ ਨੇ। ਗੌਰਵ ਕਾਲੜਾ ਜੀ ਮੇਰੇ ਛੋਟੇ ਵੀਰ ਬਹੁਤ ਹੀ ਵਧੀਆ ਢੰਗ ਨਾਲ ਲਾਈਵ ਚਲਾ ਰਹੇ ਨੇ। ਅੱਜ ਦੇਖੋ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਇੱਥੇ ਖੜੇ ਆ, ਬੁਰਾਈ ਦਾ ਅੰਤ ਕਰਨ ਲਈ ਅਸੀਂ ਖੜੇ ਆ। ਸੋ ਇਸ ਕਰਕੇ ਅੱਜ ਇਹ ਸੰਕਲਪ ਲੈ ਕੇ ਵੀ ਜਾਣਾ ਕਿ ਅਸੀਂ ਚਿੱਟੇ ਦੇ ਖਾਤਮੇ ਲਈ ਜਿਹੜੀ ਲੜਾਈ ਲੱਗੀ ਆ, ਆਪਣੇ ਸਮਾਜ ਨੂੰ ਬਚਾਉਣ ਦੇ ਲਈ, ਆਪਣੇ ਸਮਾਜ ਦੀਆਂ ਬੁਰਾਈਆਂ ਦਾ ਅੰਤ ਕਰਨ ਦੇ ਲਈ ਅਸੀਂ ਸੰਕਲਪ ਲੈ ਕੇ ਜਾਵਾਂਗੇ ਕਿ ਅਸੀਂ ਚਿੱਟੇ ਦਾ ਖਾਤਮਾ ਕਰਾਂਗੇ। ਪਹਿਲੀ ਵਾਰੀ ਹੋਇਆ ਚਿੱਟੇ ਦਾ ਬੁੱਤ ਬਣਾਇਆ ਗਿਆ ਵਿਜੇ ਕੁਮਾਰ ਐਮਸੀ ਵੱਲੋਂ। ਇੱਕ ਤੁਸੀਂ ਵਿਜੇ ਕੁਮਾਰ ਜਿੰਦਲ ਜੀ ਪੰਚਵਟੀ ਨਗਰ ਤੋਂ ਸਾਡੇ ਦਰਮਿਆਨ ਨੇ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਇੱਕ ਵਾਰ ਫੇਰ ਤਮਾਮ ਇਲਾਕਾ ਨਿਵਾਸੀਆਂ ਦਾ ਤਹਿ ਦਿਲ ਤੋਂ ਸ਼ੁਕਰੀਆ। ਵਿਜੇ ਕੁਮਾਰ ਜਿੰਦਲ ਜੀ ਦਾ ਬੇਟਾ ਪੋਤਾ ਵੀ ਆਇਆ ਸੀ, ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਹਾਂ। ਇੱਕ ਵਾਰ ਫੇਰ
ਜਿਹੜੇ ਕਿ ਹਮੇਸ਼ਾ ਹੀ ਆਤਿਸ਼ਬਾਜ਼ੀ ਜਿਹੜਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਇਹੋ ਜਿਹਾ ਬਿਹਤਰੀਨ ਮੈਂ ਕਿਤੇ ਦੇਖਿਆ ਹੋਣਾ। ਕੋਈ ਵੀ ਇੰਨੇ ਪਟਾਕੇ, ਇੰਨੀ ਆਤਿਸ਼ਬਾਜ਼ੀ ਨਹੀਂ ਚਲਾਉਂਦਾ ਜਿੰਨੀਆਂ ਵਿਜੇ ਕੁਮਾਰ ਐਮਸੀ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਔਰ ਅੱਜ ਦਾ ਜਿਹੜਾ ਪੜਾਅ ਦਿਲਕਸ਼ ਨਜ਼ਾਰਾ ਤੁਸੀਂ ਦੇਖੋ ਆਸਮਾਨ ਦੇ ਵਿੱਚ ਜਿਸ ਤਰ੍ਹਾਂ ਡਰੋਨ ਚੱਲਦੇ ਸੀ ਲੜਾਈ ਦੇ।
ਆਤਿਸ਼ਬਾਜ਼ੀਆਂ ਤੁਸੀਂ ਦੇਖ ਰਹੇ ਹੋ, ਲਗਾਤਾਰ ਲਗਾਤਾਰ ਆਤਿਸ਼ਬਾਜ਼ੀਆਂ ਜਿਹੜੀਆਂ ਨੇ, ਸਾਡੇ ਸਾਡੇ ਛੋਟੇ ਵੀਰ ਕਪਿਲ ਸ਼ਰਮਾ ਜੀ ਦਿਖਾ ਰਹੇ ਨੇ ਲਗਾਤਾਰ ਕਿਸ ਤਰ੍ਹਾਂ ਚੱਲ ਰਹੇ ਨੇ ਆਤਿਸ਼ਬਾਜ਼ੀਆਂ ਆਸਮਾਨ ਦੇ ਵਿੱਚ। ਬਹੁਤ ਬਹੁਤ ਵਧੀਆ ਢੰਗ ਨਾਲ ਕਪਿਲ ਸ਼ਰਮਾ ਜੀ ਆਪੀਐਮ ਨਿਊਜ਼ ਵਾਲੇ ਦਿਖਾ ਰਹੇ ਨੇ। ਦੇਖੋ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਨਜ਼ਾਰਾ ਲੈ ਰਹੇ ਹੋ, ਇੰਨਾ ਦਿਲਕਸ਼, ਇੰਨਾ ਇੰਜੋਇਮੈਂਟ।
ਬਠਿੰਡੇ ਦੇ ਵਿੱਚ ਕਿਸੇ ਦੁਸਹਿਰੇ 'ਚ ਨਹੀਂ ਮਿਲੇਗਾ। ਤੋਂ ਸਰਤਾਜ ਤੋਂ ਸਰੋਵਰ ਜੀ, ਪੰਜਾਬ ਟੀਵੀ ਤੋਂ, ਦੈਨਿਕ ਸਵੇਰਾ ਤੋਂ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਆਏ ਨੇ। ਦੁਸਹਿਰੇ ਬਠਿੰਡੇ ਦੇ ਵਿੱਚ ਛੇ ਥਾਂ ਸੱਤ ਥਾਂ ਤੇ ਮਨਾਇਆ ਜਾ ਰਿਹਾ। ਸੈਣੀ ਸਾਹਿਬ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਹਰ ਸਾਲ ਸਾਨੂੰ ਬਹੁਤ ਪਿਆਰ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ। ਲਿਵਿੰਗ ਇੰਡੀਆ, ਲਿਵਿੰਗ ਇੰਡੀਆ ਜਿਹੜਾ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਸੈਣੀ ਸਾਹਿਬ ਆਏ ਨੇ ਸਾਡੇ ਦਰਮਿਆਨ। ਬਹੁਤ ਬਹੁਤ ਸ਼ੁਕਰੀਆ ਸੈਣੀ ਸਾਹਿਬ ਦਾ। ਵਿਜੇ ਕੁਮਾਰ ਜੀ ਦੈਨਿਕ ਜਾਗਰਣ ਤੋਂ, ਚੰਦਰ ਠਾਕੁਰ ਜੀ ਦੈਨਿਕ ਭਾਸਕਰ ਤੋਂ। ਸੁਖਵਿੰਦਰ, ਚੰਦ ਮਿੰਟਾਂ 'ਚ ਤੁਸੀਂ ਦੇਖੋਗੇ। ਕਰੋ ਜੀ ਸ਼ੁਰੂ। ਲਗਾਤਾਰ ਆਤਿਸ਼ਬਾਜ਼ੀ ਚੱਲ ਰਹੀ ਹੈ। ਇਹ ਸਰਕਾਰ ਤੁਸੀਂ ਥਾਂ ਤੇ ਦੇਖੋ, ਦੇਖੋ ਆਸਮਾਨ 'ਚ ਦੇਖੋ। ਇਹ ਅੱਜ ਦੀ ਆਤਿਸ਼ਬਾਜ਼ੀਆਂ ਦੇ ਵਿੱਚ ਉਹ ਦਿਨ ਯਾਦ ਕਰਾਤਾ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋ ਰਹੀ ਸੀ। ਉਸੇ ਤਰ੍ਹਾਂ ਹੀ ਆਤਿਸ਼ਬਾਜ਼ੀ, ਇਸੇ ਤਰ੍ਹਾਂ ਹੀ ਜਿਹੜੇ ਡਰੋਨ ਆ ਰਹੇ ਸੀ, ਜਿਸ ਤਰ੍ਹਾਂ ਚੱਲ ਰਿਹਾ, ਕਿਸ ਤਰ੍ਹਾਂ ਡਰੋਨ ਵਾਂਗੂ ਚੱਲ ਰਹੇ ਨੇ। ਇੰਨੀ ਆਤਿਸ਼ਬਾਜ਼ੀ ਕਿਸੇ ਦੇ ਸ਼ਹਿਰ 'ਚ ਨਹੀਂ ਚੱਲੀਆਂ ਹੋਈਆਂ। ਥੋੜੀ ਦੇਰ ਤੁਸੀਂ ਦੇਖੋਗੇ ਤਿਰੰਗੇ ਦਾ ਨਜ਼ਾਰਾ। ਇੱਕ ਵਾਰ ਮੋਹਨ ਲਾਲ ਜੀ, ਝੁੰਬਾ ਜੀ, ਵਿਜੇ ਕੁਮਾਰ ਜਿੰਦਲ ਜੀ, ਉੱਪਰ ਤੁਸੀਂ ਦੇਖੋਗੇ ਹੁਣ ਤਿਰੰਗੇ ਦਾ ਨਜ਼ਾਰਾ। ਇਹੋ ਜਿਹਾ ਨਜ਼ਾਰਾ ਬਠਿੰਡੇ ਦੇ ਵਿੱਚ ਕਿਸੇ ਵੀ ਸ਼ਹਿਰ 'ਚ ਸਫਾਈ ਦਾ ਵੀ ਕੰਮ ਚੱਲ ਰਿਹਾ ਸੀ। ਇਹ ਤੁਸੀਂ ਦੇਖਿਆ ਹੋਣਾ ਗਰਾਊਂਡ, ਪਿਛਲੇ ਪੱਚੀ ਸਾਲਾਂ ਤੋਂ ਇਸ ਗਰਾਊਂਡ ਦੇ ਵਿੱਚ ਕਿੰਨੇ ਕਿੰਨੇ ਵੱਡੇ ਖੱਡੇ ਸੀ, ਕੰਢੇ ਸੀ। ਪਿਛਲੇ ਵੀਹ ਪੱਚੀ ਦਿਨਾਂ ਤੋਂ ਜੇਸੀਬੀ ਮਸ਼ੀਨਾਂ ਰਾਹੀਂ ਵਿਜੇ ਕੁਮਾਰ ਐਮਸੀ ਨੇ ਜਿਹੜਾ ਕੀਤਾ, ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਔਰ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਦਿੰਦੇ। ਕਈ ਵਾਰ ਪਟਾਕੇ ਰਹਿ ਜਾਂਦੇ ਨੇ ਔਰ ਬਾਅਦ ਚੋਂ ਜਦੋਂ ਚੱਲਦੇ ਨੇ, ਕਿਸੇ ਦੇ ਹੱਥ ਤੇ ਮੂੰਹ ਤੇ ਸੱਟ ਲੱਗ ਸਕਦੀ ਹੈ, ਕੋਈ ਵੀ ਹਾਦਸਾ ਹੋ ਸਕਦਾ। ਇਸ ਕਰਕੇ ਮੈਂ ਇੱਕ ਵਾਰ ਫੇਰ ਅਪੀਲ ਕਰਾਂਗਾ ਨਾਲ ਫਾਇਰ ਬ੍ਰਿਗੇਡ ਤੋਂ ਜਿਹੜੀ ਟੀਮ ਆਈ ਹੈ, ਫਾਇਰ ਬ੍ਰਿਗੇਡ ਤੋਂ ਟੀਮ ਆਈ ਹੈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੁਸਹਿਰਾ ਕਮੇਟੀ ਵੱਲੋਂ। ਪਾਣੀ ਪੀਣ ਦਾ ਖਾਸ ਅਰੇਂਜਮੈਂਟ ਮੀਤ ਵੈਲਫੇਅਰ, ਇਸ ਕਰਕੇ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ। ਇਸ ਕਰਕੇ ਇੱਕ ਵਾਰ ਫੇਰ ਅਪੀਲ ਆ ਵਿਜੇ ਕੁਮਾਰ ਐਮਸੀ ਵੱਲੋਂ, ਤਮਾਮ ਕਮੇਟੀ ਮੈਂਬਰਾਂ ਸਾਹਿਬ ਵੱਲੋਂ ਕਿ ਤੁਸੀਂ ਸਾਈਡ ਤੇ ਹੋ ਜਾਓ, ਬਿਲਕੁਲ ਰਸਤੇ ਲੱਗੇ ਹੈ। ਮਨੂ ਕੈਟਰਿੰਗ ਜੀ, ਮਨੂ ਕੈਟਰਿੰਗ ਤੇ ਫੈਮਿਲੀ ਆਇਆ ਦਾ ਗਿਆ ਕਹਿੰਦੇ ਆ। ਇੱਕ ਵਾਰ ਫੇਰ ਅੱਜ ਦਾ ਜਿਹੜਾ ਮੌਕਾ ਮਹਾਰਾਜ ਉਹਨਾਂ ਦਾ, ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ, ਸਾਨੂੰ ਅਸੀਂ।
ਕੋਈ ਵੀ ਵਿਅਕਤੀ ਰੱਸਿਆਂ ਨੂੰ ਅੱਗੇ ਨਾ ਆਵੇ। ਇਹ ਤੁਹਾਡੀ ਸਾਰਿਆਂ ਦੀ ਸੁਰੱਖਿਆ ਲਈ ਹੈ, ਸਾਰਿਆਂ ਦੀ ਸੇਫਟੀ ਲਈ ਹੈ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਇਹਨੂੰ ਆਪਾਂ ਹੋਰ ਵਧੀਆ ਕਰੀਏ, ਆਪਣੀ ਸੇਫਟੀ ਦਾ ਧਿਆਨ ਰੱਖੀਏ। ਕੋਈ ਵੀ ਬੈਟਰੀ, ਕੋਈ ਵੀ ਬੱਚਾ, ਕੋਈ ਕੋਈ ਵੀ ਬੰਦਾ ਇਹ ਰੱਸਿਆਂ ਤੋਂ ਅੱਗੇ ਨਹੀਂ ਆਵੇਗਾ, ਠੀਕ ਹੈ? ਪੁਲਿਸ ਵੱਲੋਂ ਸਖਤ ਮਨਾਹੀ ਹੈ, ਠੀਕ ਹੈ? ਇੰਨੇ ਸਾਡਾ ਸਾਥ ਦਿਓ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੇ ਇਹਨੂੰ ਆਪਾਂ ਅੱਗੇ ਵਧਾਈਏ।
ਬਹੁਤ ਬਹੁਤ ਧੰਨਵਾਦ ਪੰਜਾਬ ਪੁਲਿਸ ਦਾ, ਜਿਹੜੇ ਕਿ ਅੱਜ ਸਵੇਰ ਤੋਂ ਹੀ ਬੜੀ ਮੁਸਤੈਦੀ ਨਾਲ ਡਿਊਟੀ ਇੱਥੇ ਦੇ ਰਹੇ ਨੇ। ਡੀਐਸਪੀ ਸਾਹਿਬ ਦੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੱਥੇ ਸਾਨੂੰ ਪੂਰਾ ਟਾਈਮ ਦੇ ਰਹੇ ਹੋ। ਇੱਕ ਵਾਰ ਫੇਰ ਅਪੀਲ ਹੈ, ਕਿਰ- ਕਿਰਪਾ ਕਰਕੇ ਅੰਦਰ ਆਉਣ ਦੀ ਕਿਰਪਾ।
ਹਾਂਜੀ ਵੀਰ ਜੀ, ਕੀ ਨਾਮ ਹੈ?
ਜਸਪਾਲ ਸਿੰਘ ਜੀ, ਪਿੰਡ ਰਾਏਖਾਨਾ, ਰਾਖਾਨੇ ਤੋਂ ਜੀ।
ਦੁਸਹਿਰਾ ਦੇਖਣ ਆਏ ਏਡੀ ਦੂਰੋਂ?
ਹਾਂਜੀ, ਦੁਸਹਿਰਾ ਦੇਖਣ ਆਏ ਹਾਂ ਜੀ।
ਅੱਛਾ ਅੱਛਾ, ਪਹਿਲਾਂ ਵੀ ਆਏ ਹੋ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਏ ਹਾਂ ਜੀ।
ਕਿਸ ਤਰ੍ਹਾਂ ਲੱਗਿਆ ਜਦੋਂ ਤਿੰਨ ਪੁਤਲੇ ਹੁੰਦੇ ਤੇ ਚਾਰ ਬਣਾਏ ਆ?
ਬਹੁਤ ਵਧੀਆ ਲੱਗਿਆ ਜੀ।
ਕਿੰਨਾ ਉਤਸ਼ਾਹ ਹੈਗਾ ਲੋਕਾਂ ਦਾ?
ਬਹੁਤ ਅੱਛਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਸ ਤਰ੍ਹਾਂ ਲੱਗ ਰਿਹਾ ਹੈ?
ਮੇਰਾ ਨਾਮ ਪੂਜਾ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਵਧੀਆ। ਹਰ ਸਾਲ ਸਾਨੂੰ ਤਾਂ ਇਹੀ ਰਹਿੰਦਾ ਹੈਗਾ ਵੀ ਹਾਂ, ਕਿੰਨੀ ਜਲਦੀ ਦੁਸਹਿਰਾ ਆਵੇ। ਬਹੁਤ ਵਧੀਆ ਲੱਗਦਾ ਹੈ।
ਕਿੰਨਾ ਕੁ ਉਤਸ਼ਾਹ ਹੈਗਾ ਇਹਦਾ ਲੋਕਾਂ ਦਾ?
ਬਹੁਤ ਜ਼ਿਆਦਾ ਜੀ। ਜਦ ਤਾਂ ਹਰ ਕੋਈ ਤਿਉਹਾਰ ਆਉਂਦਾ, ਹਰ ਕਿਸੇ ਨੂੰ ਖੁਸ਼ੀ ਹੁੰਦੀ ਹੈਗੀ ਹੈ ਤੇ ਜਿਵੇਂ ਇਹਨੂੰ ਵੀ ਅਸੀਂ ਇੰਤਜ਼ਾਰ ਕਰਦੇ ਹੈਗੇ ਵੀ ਦੁਸਹਿਰਾ ਕਦੋਂ ਆਵੇ, ਕਦੋਂ ਸਾਰੇ ਜਣੇ ਮਿਲ ਕੇ ਜਾਈਏ ਦੇਖਣ ਵਾਸਤੇ।
ਚਲੋ ਪੁਤਲਿਆਂ ਦੀ ਗੱਲ ਕਰੀਏ, ਤਿੰਨ ਹੁੰਦੇ ਹਰ ਵਾਰ, ਇਸ ਵਾਰ ਚਾਰ ਪੁਤਲੇ ਬਣਾਏ ਗਏ।
ਮੈਂ ਤਾਂ ਕਹਿ ਰਹੀ ਹਾਂ, ਇਸ ਤੋਂ ਵਧੀਆ ਕੀ ਹੋਊਗਾ ਜੀ, ਜਿਹੜਾ ਨਸ਼ੇ ਦੇ ਬਾਰੇ 'ਚ ਬਣਾਇਆ ਹੈਗਾ। ਮਾਵਾਂ ਦੇ ਪੁੱਤ ਅੱਜ ਕੱਲ੍ਹ ਜ਼ਿੰਦਗੀਆਂ ਹੈ ਖਰਾਬ ਕਰੀ ਜਾਂਦੇ, ਇਸ ਤੋਂ ਵੱਧ ਕੇ ਤਾਂ ਕੁਝ ਵੀ ਨਹੀਂ। ਜੋ ਨਸ਼ੇ ਦੇ ਬਾਰੇ ਕਹਿ ਰਹੇ ਕਿ ਨਾ, ਸਾਨੂੰ ਬਹੁਤ ਖੁਸ਼ੀ ਹੈਗੀ ਹੈ ਵੀ ਕੁਛ ਤਾਂ ਹੱਲ, ਕੁਛ ਤਾਂ ਲੋਕਾਂ ਦੇ ਦਿਮਾਗ 'ਚ ਵੜੂਗਾ ਨਾ, ਕੁਛ ਤਾਂ ਸਮਝ ਆਊਗੀ ਲੋਕਾਂ ਨੂੰ। ਅੱਜ ਕੱਲ੍ਹ ਨਸ਼ੇ 'ਚ ਨਾ ਤਾਂ ਕੁਛ ਪਿਆ ਹੈਗਾ ਤੇ ਨਾ ਹੈਗਾ। ਜਿਹੜਾ ਨਸ਼ਾ ਖਤਮ ਹੋ ਜਾਏ, ਇਸ ਤੋਂ ਵੱਧ ਕੇ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ।
ਚੌਥਾ ਪੁਤਲਾ ਬਣਾਇਆ, ਕਿਸ ਦਾ ਬਣਾਇਆ ਗਿਆ?
ਨਸ਼ੇ ਵਾਲੇ ਵਾਸਤੇ ਬਣਾਇਆ ਹੈਗਾ।
ਅੱਛਾ, ਪਤਾ ਲੱਗਿਆ ਇਹਦੇ ਇੱਥੇ ਦਾ ਗਰਾਊਂਡ ਹੈਗਾ, ਇੱਥੇ ਵੀ ਬਹੁਤ ਜਿਹੜੇ ਮੁੰਡੇ ਨਸ਼ਾ ਪੱਤਾ ਕਰਦੇ ਹੈਗੇ।
ਹਾਂਜੀ, ਚਿੱਟੇ ਵਾਸਤੇ। ਬਹੁਤ ਜ਼ਿਆਦਾ, ਬਹੁਤ ਕਰਦੇ। ਕੀ ਕਹਿ ਸਕਦੇ ਆ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਹੈਗਾ, ਕੁਛ ਕਹਿੰਦਾ ਉਹ ਨਹੀਂ ਰਿਹਾ ਹੈਗਾ। ਨਸ਼ੇ ਤੋਂ ਵੱਧ ਕੇ ਕੁਛ ਨਹੀਂ। ਨਸ਼ਾ ਤਾਂ ਹਰ ਜਗ੍ਹਾ ਤੇ ਮਿਲ ਜਾਂਦਾ ਹੈਗਾ। ਕੋਈ ਚੀਜ਼ ਲੈਣੀ ਨਹੀਂ ਮਿਲਦੀ, ਨਸ਼ਾ ਜਿੱਥੇ ਮਰਜ਼ੀ ਲੈ ਲਓ ਤੁਸੀਂ, ਹਰ ਗਲੀ ਹਰ ਮੋੜ ਤੇ ਮਿਲਦਾ ਹੈਗਾ ਨਸ਼ਾ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਗੁਰਇਕਬਾਲ ਸਿੰਘ ਹੈ ਜੀ।
ਇੱਕ ਮਿੰਟ ਯਾਰ, ਕਿੱਦਾਂ ਰੱਖ ਲੈਣਾ।
ਇੱਕ ਮਿੰਟ, ਹਾਂਜੀ। ਆਏ ਸਰ, ਕੀ ਕਹਿਣਾ ਚਾਹੋਗੇ? ਮੇਲਾ ਦੇਖਣ ਆਏ ਹੋ, ਕਿਸ ਤਰ੍ਹਾਂ?
ਬਸ ਐਂ ਹੀ ਹੈ ਜੀ, ਬਹੁਤ ਵਧੀਆ ਲੱਗ ਰਿਹਾ ਸੀ। ਇੱਥੋਂ ਹੀ ਦਸ ਸਾਲ ਤੋਂ ਮੈਂ ਇੱਥੋਂ ਹੀ ਦੇਖ ਰਿਹਾ ਮੇਲਾ। ਬਹੁਤ ਵਧੀਆ, ਵਿਜੇ ਕੁਮਾਰ ਐਮਸੀ ਜੀ ਬਹੁਤ ਵਧੀਆ ਕਰਦੇ ਆ ਨਾ ਸਾਰਿਆਂ ਵਾਸਤੇ, ਤੇ ਇੱਥੇ ਇਕੱਠ ਵੀ ਬਹੁਤ ਆ ਜੀ ਤੇ ਬਹੁਤ ਵਧੀਆ।
ਅੱਛਾ, ਖਾਸ ਖਾਸੀਅਤ ਕੀ ਲੱਗੀ ਮੇਲੇ ਦੀ ਤੁਹਾਨੂੰ?
ਖਾਸ ਜਿਵੇਂ ਝੂਲੇ ਵਗੈਰਾ ਲੱਗੇ ਆ ਹਨਾ ਜੀ ਬੱਚਿਆਂ ਵਾਸਤੇ, ਜਿਵੇਂ ਝਾਕੀਆਂ ਵਗੈਰਾ ਬਹੁਤ ਖਾਸ, ਜਿਵੇਂ ਇਸ ਵਾਰ ਚਾਰ ਪੁਤਲੇ ਲੱਗੇ ਆ ਹਨਾ ਜੀ।
ਅੱਛਾ
ਉਹ ਚਾਰ ਲੱਗੇ, ਕਿਸ ਦਾ ਇੱਕ ਬੁੱਤ ਕਿਸ ਦਾ ਹੈਗਾ?
ਬਹੁਤ। ਹਾਂਜੀ,
ਇੱਕ ਬੁੱਤ ਕਿਸ ਦਾ ਹੈਗਾ, ਚਾਰ ਬੁੱਤ?
ਜਿਹੜਾ ਉਹ ਪਿਆ ਹੈ ਜੀ, ਉਹ ਮੈਨੂੰ ਕੁੰਭਕਰਨ ਦਾ ਲੱਗਦਾ ਜੀ।
ਅੱਛਾ, ਇਹ ਕਦੇ ਦੇਖਿਆ ਤੁਸੀਂ ਵੀ ਐ ਲਿਟਿਆ ਹੋਇਆ ਕੋਈ ਪਹਿਲੀ ਵਾਰ ਦੇਖਿਆ?
ਨਹੀਂ ਜੀ, ਪਹਿਲੀ ਵਾਰ ਦੇਖਿਆ ਜੀ, ਪਹਿਲੀ ਵਾਰ ਦੇਖਿਆ ਬਈ।
ਲੱਗਦਾ ਵੀ ਅਨੋਖਾ ਹੀ ਕੀਤਾ ਇਹਨਾਂ ਨੇ।
ਅਨੋਖਾ ਕੀਤਾ ਜੀ, ਹਾਂਜੀ। ਇਸ ਵਾਰ ਵਧੀਆ ਥੋੜਾ ਜਿਹਾ ਲੱਗ ਰਿਹਾ ਮੈਨੂੰ ਸਾਰਾ, ਪਹਿਲਾਂ ਨਾਲੋਂ ਬਹੁਤ।
ਤੇ ਸੁਰੱਖਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ?
ਸੁਰੱਖਿਆ ਬਹੁਤ ਹੈ ਜੀ, ਪੁਲਿਸ ਮੁਲਾਜ਼ਮ ਬਹੁਤ ਸਾਰਿਆਂ ਦੀ ਸੁਰੱਖਿਆ ਕਰ ਰਿਹਾ ਜੀ ਹਨਾ, ਬਾਰ-ਬਾਰ ਸਮਝਾ ਰਿਹਾ ਵੀ ਇੱਧਰ ਨਾ ਆਓ ਹਨਾ ਤੁਸੀਂ ਤਾਂ।
ਅੱਛਾ, ਲੱਗਦਾ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ।
ਬਹੁਤ ਬਹੁਤ ਸਾਥ ਦੇਣਾ ਚਾਹੀਦਾ ਜੀ, ਬਹੁਤ।
ਅੱਛਾ, ਇੱਕ ਇੱਕ ਪੁਤਲਾ ਹੋਰ ਹੈ, ਉਹ ਚਿੱਟੇ ਦਾ ਬਣਾਇਆ ਇਹਨਾਂ ਨੇ।
ਤੇ ਬਹੁਤ ਵਧੀਆ ਜੀ। ਉਹ ਇਸ ਵਾਰ ਇਹਨਾਂ ਨੇ ਬਹੁਤ ਵਧੀਆ ਉਹ ਕੀਤਾ ਵੀ ਜਿਹੜੇ ਨੌਜਵਾਨ ਵਗੈਰਾ ਹਨਾ ਚਿੱਟੇ ਦੇ ਭੇਟ ਚੜ ਰਹੇ ਆ ਜੀ, ਉਹਨਾਂ ਨੂੰ ਇੱਕ ਸਲਾਹ ਦਿੱਤੀ ਗਈ ਹੈ ਵੀ ਇਹੋ ਜਿਹੇ ਕੰਮਾਂ 'ਚ ਕੁਝ ਨਹੀਂ ਰੱਖਿਆ ਹੋਇਆ ਜੀ।
ਅੱਛਾ, ਇਹ ਵੀ ਦੱਸਿਆ ਜਾ ਰਿਹਾ ਵੀ ਇਸ ਗਰਾਊਂਡ ਦੇ ਵਿੱਚ ਵੀ ਮੁੰਡੇ ਜਿਹੜੇ ਨੇ ਉਹ ਚਿੱਟੇ ਵਗੈਰਾ ਲਾਉਂਦੇ ਨੇ।
ਅਮ ਬਿਲਕੁਲ ਜੀ, ਹੁਣ ਕਹਿ ਨਹੀਂ ਸਕਦੇ ਪਰ ਆਪਾਂ ਥੋੜਾ ਜਿਹਾ ਹਨਾ।
ਸੰਦੇਸ਼ ਵਧੀਆ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਆ, ਕਿੱਥੇ ਤੋਂ?
ਮੇਰਾ ਨਾਮ ਵਿਨੋਦ ਚੰਦਰ ਹੈ ਜੀ। ਅਸੀਂ ਜੋਗੀ ਨਗਰ 'ਚ ਹੀ ਰਹਿੰਦੇ ਹਾਂ ਤੇ ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਦੁਸਹਿਰਾ ਜੀ ਇਹਨਾਂ ਦਾ। ਮਤਲਬ ਕਿ ਪੰਜਾਬ ਦੇ ਵਿੱਚ ਕੀ, ਬਠਿੰਡੇ ਦਾ ਸਭ ਤੋਂ ਨੰਬਰ ਇੱਕ ਦੁਸਹਿਰਾ ਹੈ ਜੀ। ਇਹ ਬੁਰਾਈ ਤੇ ਅੱਛਾਈ ਦੇ ਵਿੱਚ ਅੱਜ ਅੱਛਾਈ ਦੀ ਜਿੱਤ ਦਿਖਾਈ ਗਈ ਹੈ। ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ ਦੁਸਹਿਰਾ ਜੀ।
ਪਤਾ ਦੁਸਹਿਰਾ ਮਨਾਇਆ ਕਿਉਂ ਜਾਂਦਾ?
ਹਾਂਜੀ, ਦੁਸਹਿਰਾ ਇਸ ਲਈ ਮਨਾਇਆ ਜਾਂਦਾ ਜੀ। ਅੱਜ ਅੱਜ ਮਤਲਬ ਕਿ ਸ਼੍ਰੀ ਭਗਵਾਨ ਰਾਮਚੰਦਰ ਜੀ ਨੇ ਰਾਵਣ ਨੂੰ ਖਤਮ ਮਾਰ ਕੇ ਤੇ ਸੀਤਾ ਉਹਨਾਂ ਦੇ ਕੋਲੋਂ ਅਹ, ਵਾਪਸ ਲੈ ਕੇ ਗਏ ਸੀ ਤੇ ਇਸ ਤੋਂ ਹੀ ਵੀਹ ਦਿਨਾਂ ਬਾਅਦ ਦੀਵਾਲੀ ਮਨਾਈ ਜਾਂਦੀ ਹੈ, ਜਦੋਂ ਕਿ ਸ਼੍ਰੀ ਰਾਮਚੰਦਰ ਜੀ ਅਯੋਧਿਆ ਪਹੁੰਚੇ ਸੀ।
ਕਿੰਨਾ ਕੁ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ?
ਬਹੁਤ ਉਤਸ਼ਾਹ ਜੀ, ਬੱਚਿਆਂ ਨੂੰ ਦਿਖਾਉਣ ਵਾਸਤੇ ਆਏ ਹੈ ਤੇ ਬੱਚੇ ਵੀ ਖੁਸ਼ ਹੈ ਤੇ ਬਹੁਤ ਮਜ਼ਾ ਆ ਰਿਹਾ ਜੀ ਦੇਖ ਕੇ।
ਕਿਉਂਕਿ ਉਹ ਅਸੀਂ ਸ਼ਾਰਟ ਲਾ ਦਿੰਦੇ ਹਾਂ। ਅਹ ਕੀ ਨਾਮ ਹੈ ਜੀ ਸਰ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ।
ਅੱਜ ਦੁਸਹਿਰਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬੜੀ ਇਹ ਸ਼ਰਧਾ ਤੇ ਧੂਮਧਾਮ ਨਾਲ ਸਦੀਆਂ ਪੁਰਾਣੀ ਇਹ ਪਰੰਪਰਾ ਜਿਹਨੂੰ ਆਪਾਂ ਨਿਭਾ ਰਹੇ ਹਾਂ, ਤੇ ਅੱਜ ਉਹ ਪਰੰਪਰਾ ਨੂੰ ਨਿਭਾਉਂਦੇ ਹੋਏ ਅਸੀਂ ਇੱਕ ਇਹੋ ਜਿਹੀ ਦੁਸਹਿਰਾ ਮਨਾ ਰਹੇ ਜਿਹਨੂੰ ਸਮਾਜ ਨੂੰ ਇੱਕ ਵਧੀਆ ਪ੍ਰੇਰਿਤ ਦਿੱਤਾ ਜਾਵੇ, ਕਿਉਂਕਿ ਇਸ ਦਿਨ ਰਾਮ ਨੇ ਰਾਵਣ ਜੀ ਦਾ ਅੰਤ ਕੀਤਾ ਸੀ, ਕਿਉਂਕਿ ਉਹ, ਰਾ- ਰਾਵਣ ਜੀ ਨੇ ਸੀਤਾ ਜੀ ਦਾ ਅਪਹਰਨ ਕੀਤਾ ਸੀਗਾ। ਪਰ ਰਾਵਣ ਦੀ ਇੱਕ ਮਰਿਆਦਾ ਸੀ ਜਿਹੜੀ ਅੱਜ ਖਤਮ ਹੋ ਚੁੱਕੀ ਹੈ। ਰਾਵਣ ਨੇ ਸੀਤਾ ਮਾਤਾ ਨੂੰ ਹੱਥ ਨਹੀਂ ਲਗਾਇਆ ਤੇ ਨਾ ਹੀ ਉਹਨਾਂ ਕੰਨੀ ਗਲਤ ਨਜ਼ਰ ਨਾਲ ਝਾਕਿਆ। ਪਰ ਜਿਹੜੀ ਅ, ਅਸੀਂ ਕਹਿੰਦੇ ਹਾਂ ਹਰ ਵਾਰੀ ਵੀ ਇੱਕ ਗਲਤੀ ਦੇ ਨਾਲ ਰਾਵਣ ਦਾ ਹਰ ਸਾਲ ਪੁਤਲਾ ਫੂਕਿਆ ਜਾਂਦਾ, ਪਰ ਮੈਂ ਦੱਸਣਾ ਚਾਹੁੰਦਾ ਸਮਾਜ ਨੂੰ ਕਿ ਰਾਵਣ ਤੋਂ ਜ- ਵੱਡਾ ਵਿਦਵਾਨ ਕੋਈ ਨਹੀਂ ਸੀ। ਚਾਰੋਂ ਵੇਦ ਛਠੋ ਸ਼ਾਸਤਰ ਦਾ ਗਿਆਨੀ, ਮੂੰਹ ਜ਼ੁਬਾਨੀ ਕੰਠਸਥ ਸੀ ਜਿਹਨੂੰ, ਤੇ ਜਿਹੜਾ ਸਭ ਤੋਂ ਵੱਡਾ ਵੈਦ ਸੀ, ਉਦੋਂ ਵੱਡਾ ਵੈਦ ਨਹੀਂ ਸੀ, ਕਿਉਂਕਿ ਜਦੋਂ ਲਕਸ਼ਮਣ ਜੀ ਮੂਰਛਿਤ ਹੋਏ ਤਾਂ ਲੰਕਾ ਦੇ ਅੰਦਰੋਂ ਹੀ ਉੱਥੇ ਅ, ਵੈਦ ਗਿਆ। ਤੇ ਸ- ਇਦੋਂ ਵੱਡਾ ਸਾਇੰਸਦਾਨ ਕੋਈ ਨਹੀਂ ਸੀ, ਕਿਉਂਕਿ ਆ ਮਜੱਲਾ ਮਜੁੱਲਾ ਜਹਾਜ਼ ਤਾਂ ਹੁਣ ਚੱਲੇ, ਉਸ ਟਾਈਮ ਤੇ ਦਸ ਹਜ਼ਾਰ ਸਾਲ ਪਹਿਲਾਂ ਰਾਵਣ ਨੇ ਜਿਹੜਾ ਸੀਤਾ ਹਰਨ ਕੀਤਾ ਸੀ ਉਹ ਜਹਾਜ਼ ਤੇ ਅ, ਪੁਸ਼ਪ ਵਿਮਾਨ ਤੇ ਕੀਤਾ ਸੀ। ਤੇ ਇਸ ਕਰਕੇ ਜਿਹੜਾ ਦਿਨ ਹੈ ਬੜਾ ਵਧੀਆ ਹਿੰਦੂ ਹਿੰਦੂਆਂ ਦੇ ਲਈ ਵੀ ਹੈ। ਵੈਸੇ ਤਾਂ ਹਿੰਦੂ ਸਿੱਖ ਭਾਈਚਾਰਾ ਸਾਰਾ ਇਕੱਠਾ ਹੀ ਹੈ। ਤੇ ਆਹ ਹੁਣ ਤੁਸੀਂ ਦੇਖੋ ਕਿਵੇਂ ਵੱਡਾ ਮੇਲਾ ਲੱਗਿਆ ਹੋਇਆ ਇੱਥੇ, ਤੇ ਥੋੜ੍ਹੀ ਦੇਰ ਨੂੰ ਦੇਖੋਗੇ ਆ ਥੋੜ੍ਹਾ ਜਿਹਾ ਹਨੇਰਾ ਹੁੰਦੇ ਸਾਰ ਹੀ ਇਸ ਗਰਾਊਂਡ ਦੇ ਅੰਦਰ ਆਤਿਸ਼ਬਾਜ਼ੀ ਦੇ ਨਜ਼ਾਰੇ ਦੇਖੋ। ਤੇ ਜਿੱਥੇ ਵੀ ਤੁਸੀਂ ਤੀਹ ਕਿਲੋਮੀਟਰ ਏਰੀਏ 'ਚ ਖੜੋਗੇ ਕਿਸੇ ਉੱਚੀ ਥਾਂ ਤੇ, ਤੁਹਾਨੂੰ ਐਂ ਲੱਗੂਗਾ ਕਿ ਇਸ ਏਰੀਏ 'ਚ ਕਾਰਗਿਲ ਦੀ ਲੜਾਈ ਚੱਲ ਰਹੀ।
ਅਹ ਅੱਗੇ ਜਿਹੜੇ ਬੁੱਤ ਇੱਕ ਖੜੇ ਹੁੰਦੇ ਸੀਗੇ ਜਿੰਨੇ ਸੀ, ਐਤਕੀ ਇੱਕ ਪਾਇਆ ਗਿਆ, ਇਹਦਾ ਕੀ ਮਕਸਦ?
ਆ ਪਹਿਲੇ ਵਾਰੀ ਤਾਂ ਇਹ ਪਹਿਲੇ ਵਾਰੀ ਹੈ ਜਿਸ ਵੇਲੇ ਲੜਾ ਰਾਮ ਤੇ ਰਾਵਣ ਦੀ ਲੜਾਈ ਚੱਲ ਰਹੀ ਸੀ, ਉਸ ਟਾਈਮ ਤੇ ਕੁੰਭਕਰਨ ਨੂੰ ਜਗਾਇਆ ਗਿਆ ਸੀ ਕਿਉਂਕਿ ਸੁੱਤਾ ਹੋਇਆ ਸੀ। ਹੁਣ ਲੜਾਈ ਚੱਲ ਰਹੀ ਹੈ ਤੇ ਲੜਾਈ ਦਾ ਅੰਤ ਹੋਣਾ, ਕੁੰਭਕਰਨ ਸੁੱਤਾ ਪਿਆ ਨੂੰ ਜਗਾਉਣਾ।
ਉਹ ਚੀਜ਼ ਪਹਿਲੇ ਵਾਰੀ ਨਵੀਂ ਦਿਖਾਈ ਗਈ, ਅੱਜ ਤੱਕ ਉਹ ਦਿਖਾਈ ਨਹੀਂ ਕਿਸੇ ਨੇ, ਕਿਸੇ ਨੇ ਲੇਟਿਆ ਬੁੱਤ ਨਹੀਂ ਦਿਖਾਇਆ, ਪਰ ਆ ਪਹਿਲੇ ਵਾਰੀ ਦਿਖਾ ਰਹੇ, ਕਿਉਂਕਿ ਬੁਰਾਈ ਦਾ ਅੰਤ ਹਮੇਸ਼ਾ ਬੁਰਾਈ ਹੋਊਗੀ। ਜੇ ਚੰਗਾ ਕੰਮ ਕਰੋਗੇ ਤਾਂ ਚੰਗਾ ਹੋਊਗਾ। ਮੇਰੀ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਦੁਸਹਿਰੇ ਤੋਂ ਅਸੀਂ ਕੋਈ ਸੀਖ ਲੈ ਕੇ ਜਾਈਏ।
ਅਹ ਜਿਵੇਂ ਆਪਾਂ ਕਹਿੰਦੇ ਨੇ ਬੁਰਾਈ ਤੇ ਜਿਹੜੀ ਅਛਾਈ ਦੀ ਜਿੱਤ ਹੈਗੀ, ਇਹਨੂੰ ਲੈ ਕੇ ਰਾਵਣ ਨੂੰ ਫੂਕਿਆ ਜਾਂਦਾ ਹੈਗਾ, ਪਰ ਬਹੁਤੇ ਰਾਵਣ ਜਿਹੜੇ ਦੁਨੀਆ 'ਚ ਪਏ ਆ, ਲੀਡਰਾਂ 'ਚ ਪਏ ਆ, ਆਮ ਜਨਤਾ 'ਚ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋ?
ਦੇਖੋ ਜੀ, ਅਸੀਂ ਤਾਂ ਲੀਕ ਦੇ ਫਕੀਰ ਹਾਂ, ਜਿਵੇਂ ਸਦੀਆਂ ਤੋਂ ਪਰੰਪਰਾ ਚੱਲਦੀ ਉਹਨੂੰ ਚੱਲ ਆ ਰਹੇ ਹਾਂ। ਵੈਸੇ ਰਾਵਣ ਨੂੰ ਫੂਕਣ ਦਾ ਕੋਈ ਤੁੱਕ ਤਾਂ ਬਣਦੀ ਨਹੀਂ, ਕਿਉਂਕਿ ਇਹ ਤੋਂ ਵੱਡਾ ਵਿਦਵਾਨ ਹੀ ਕੋਈ ਨਹੀਂ ਸੀ। ਪਰ ਜਿਹੜੇ ਤੁਹਾਡੀ ਗੱਲ ਆ, ਮੈਂ ਵੀ ਕਹਿ ਕੇ ਹਟਿਆ ਵੀ ਜਿਹੜੇ ਸਾਡੇ ਚੁਰਾਹਿਆਂ ਤੇ ਉਹ ਉਹ ਲੱਟ ਉਹ ਡਾਕੂ, ਉਹ ਰਾਵਣ ਖੜੇ ਆ, ਜਿਹੜੇ ਸਾਡੀਆਂ ਭੈ- ਮਾਵਾਂ ਭੈਣਾਂ ਦੀਆਂ ਬਾਲੀਆਂ ਖੋਹ ਲੈਂਦੇ ਆ, ਜਿਹੜੇ ਸਾਡੀਆਂ ਮੋਬਾਈਲ ਖੋਹ ਲੈਂਦੇ ਆ, ਸਰੇਆਮ ਅਹ, ਕਿਰਚਾਂ ਮਾਰ ਦਿੰਦੇ ਆ, ਉਹਨੂੰ ਰੋਕਣ ਦੇ ਲਈ ਇਹ ਰਾਵਣ ਤਾਂ ਹੁੰਦਾ, ਇਹ ਜਿਹਾ ਕੰਮ ਤਾਂ ਇਹਨੇ ਕੋਈ ਕੀਤਾ ਨਹੀਂ ਜਿਹੜਾ ਉਹ ਕਰ ਰਹੇ ਆ। ਇਸ ਕਰਕੇ ਉਹਨੂੰ ਖਤਮ ਕਰਨ ਲਈ ਸਾਨੂੰ ਇੱਕ ਹੋਣਾ।
ਹੁਣ ਵੱਡੇ।
ਹਾਂਜੀ ਸਰ, ਅੱਜ ਦੁਸਹਿਰਾ ਮਨਾਇਆ ਜਾ ਰਿਹਾ ਹੈ ਤੇ ਕਿਸ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ?
ਅ, ਅੱਜ ਬਠਿੰਡਾ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਦੁਸਹਿਰੇ ਦੇ ਜਿਹੜੇ ਪ੍ਰੋਗਰਾਮ ਮਨਾਏ ਜਾ ਰਹੇ ਨੇ, ਅ, ਜਿਸ ਦੇ ਵਿੱਚ ਸਿਟੀ ਵਨ ਸਬ ਡਿਵੀਜ਼ਨ ਦੇ ਵਿੱਚ ਕੁੱਲ ਚਾਰ ਜਗ੍ਹਾ ਦੇ ਉੱਪਰ ਦੁਸਹਿਰੇ ਦੇ ਪ੍ਰੋਗਰਾਮ ਹੈਗੇ ਆ, ਅ, ਜਿਸ ਦੇ ਵਿੱਚ ਅ, ਪਰਸਰਾਮ ਨਗਰ, ਰਾਜੀਵ ਕਲੋਨੀ, ਅ, ਰੇਲਵੇ ਗਰਾਊਂਡ ਤੇ ਐਸਐਸਡੀ ਕਾਲਜ ਦੇ ਵਿੱਚ ਜਿਹੜੇ ਹੈਗੇ ਦੁਸਹਿਰੇ ਦੇ ਮੇਨ ਪ੍ਰੋਗਰਾਮਸ ਹੈਗੇ ਆ, ਅ, ਜਿਸ ਦੇ ਵਿੱਚ ਸਾਡੇ ਵੱਲੋਂ ਜਿਹੜੇ ਮੇਨ ਪ੍ਰੋਗਰਾਮਸ ਹੈਗੇ ਆ, ਹਰੇਕ ਅ, ਪ੍ਰੋਗਰਾਮ ਦੇ ਉੱਪਰ ਇੱਕ ਡੀਐਸਪੀ ਸਾਹਿਬਾਨ ਦੀ ਡਿਊਟੀ ਲਗਾਈ ਗਈ ਹੈ। ਉਸ ਦੇ ਨਾਲ ਇੱਕ ਐਸਐਚਓ ਸਾਹਿਬਾਨ ਦੀ ਤੇ ਨਾਲ ਤਕਰੀਬਨ ਚਾਲੀ ਤੋਂ ਪੰਜਾਹ ਮੁਲਾਜ਼ਮ ਜਿਹੜੇ ਹੈਗੇ ਲਗਾਏ ਗਏ ਨੇ। ਜਿਹੜਾ ਰੇਲਵੇ ਗਰਾਊਂਡ ਦੇ ਵਿੱਚ ਪ੍ਰੋਗਰਾਮ ਹੈਗਾ, ਉੱਥੇ ਅ, ਅ, ਤਕਰੀਬਨ ਡੇਢ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਨਾਲ ਦੋ ਡੀਐਸਪੀ ਸਾਹਿਬਾਨਾਂ ਦੀ ਡਿਊਟੀ ਤੈਨਾਤ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਵੀ ਟ੍ਰੈਫਿਕ ਦੇ ਜਿਹੜੇ ਹੈਗੇ ਨੇ ਅ, ਮੁਲਾਜ਼ਮ ਵੀ ਡਿਪਿਊਟ ਕੀਤੇ ਗਏ ਨੇ, ਤਾਂ ਕਿ ਪ੍ਰੋਗਰਾਮ ਤੋਂ ਬਾਅਦ ਜਿਹੜਾ ਹੈਗਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੀ ਜਿਹੜੀ ਹੈਗੀ ਹੈ ਅ, ਜੋ ਵੀ ਡਿਊਟੀ ਬਣਦੀ ਉਹ ਲਗਾਈ ਗਈ ਸਾਡੇ ਵੱਲੋਂ।
ਲੋਕਾਂ ਨੂੰ ਕੀ ਕਹਿਣਾ ਚਾਹੋ? ਕਈ ਵਾਰੀ ਭਗਦੜ ਮੱਚ ਜਾਂਦੀ ਹੈ ਜਾਂ ਕੋਈ ਅਹ, ਇਸ ਤਰ੍ਹਾਂ ਦੀ ਕੋਈ ਚੀਜ਼ ਪਈ ਹੁੰਦੀ ਹੈ ਜਿਹਨੂੰ ਹੱਥ ਲਾਉਣ ਲੱਗ ਜਾਂਦੇ।
ਅ, ਦੇਖੋ, ਅ, ਜਿਹੜਾ ਦੁਸਹਿਰੇ ਦਾ ਪ੍ਰੋਗਰਾਮ ਤਿਉਹਾਰ ਹੈਗਾ, ਇਹ ਸਾਰੇ ਬੜੇ ਹੀ ਅ, ਧਾਰਮਿਕ ਤਿਉਹਾਰ ਹੈ ਸਾਡਾ। ਹਰੇਕ ਨੂੰ ਇਸ ਨੂੰ ਅ, ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ। ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਇੱਕ ਮਿਸ ਰਿਊਮਰਸ ਜਿਹੜੇ ਹੁੰਦੇ ਨੇ ਜਾਂ ਕੋਈ ਮਿਸ ਇਨਫੋਰਮੇਸ਼ਨ ਦੇ ਤਹਿਤ ਆ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਜੋ ਵੀ ਅ, ਅਸੀਂ ਪ੍ਰਸ਼ਾਸਨ ਦੀ ਹਰੇਕ ਜਗ੍ਹਾ ਦੇ ਉੱਪਰ ਡਿਊਟੀ ਡਿਪਲੋਏ ਕੀਤੀ ਕਿ ਜੇਕਰ ਕੋਈ ਇਦਾਂ ਦੀ ਚੀਜ਼ ਉਹਨਾਂ ਨੂੰ ਨਜ਼ਰ ਆਉਂਦੀ ਹੈ, ਤਾਂ ਜਿਹੜਾ ਵੀ ਉੱਥੇ ਇੰਚਾਰਜ ਸਾਹਿਬਾਨ, ਡਿਊਟੀ ਅਫਸਰ ਅ, ਤੈਨਾਤ ਹੈ ਜਾਂ ਜਿਹੜੇ ਡੀਐਸਪੀ ਸਾਹਿਬਾਨ ਤੈਨਾਤ ਨੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਕਿਸੇ ਦੀ ਜਿਹੜੀ ਕੋਈ ਚੀਜ਼ ਹੈਗੀ ਹੈ, ਉਹਨੂੰ ਐਸ ਪਰ ਲਾਅ ਜਿਹੜਾ ਹੈਗਾ ਡੀਲ ਕੀਤਾ ਜਾਵੇ।
ਕੁਮਾਰ ਐਮਸੀ ਹੈ ਤੇ ਅੱਜ ਦੁਸਹਿਰਾ ਮਨਾਇਆ ਜਾ ਰਿਹਾ ਧੂਮ-ਧਾਮ ਦੇ ਨਾਲ, ਕਿਉਂਕਿ
ਅਹ ਪਹਿਲਾਂ ਜਿਹੜੇ ਬੁੱਤ ਹੁੰਦੇ ਸੀਗੇ, ਰੰਗ ਬਰੰਗੇ ਹੁੰਦੇ ਸੀਗੇ, ਰਾਵਣ ਦਾ ਸੀ, ਮੈਂ ਕਰਨ ਦਾ, ਆਹ ਚਿੱਟਾ ਬੁੱਤ ਕਾਹਦਾ ਹੈਗਾ ਫਿਰ?
ਉਹ ਬਣਾਏ ਹੋਏ ਆ, ਪਰ ਉਹ ਉਹ ਸਾਰਾ ਕੁਝ ਉਵੇਂ ਕੀਤਾ ਹੋਇਆ, ਪਰ ਆ ਪਹਿਲੇ ਵਾਰੀ ਅਸੀਂ ਬਣਾਇਆ, ਕਿਉਂਕਿ ਮੈਂ ਹਰ ਵਾਰੀ ਇੱਕ ਇਹੀ ਚੀਜ਼ ਲੋਕਾਂ ਨੂੰ ਦੱਸਦਾ ਜਿਹਦੇ ਸਮਾਜ ਨੂੰ ਸੇਧ ਮਿਲੇ, ਜਿਹਦੇ ਨਾਲ ਲੋਕ ਪ੍ਰੇਰਿਤ ਹੋਣ ਤੇ ਜਿਹੜਾ ਗਲਤ ਕੰਮ ਕਰਦੇ ਉਹ ਛੱਡਣ। ਇਹ ਪਹਿਲੇ ਵਾਰੀ ਪਚਵੰਜਾ ਫੁੱਟ ਦਾ ਉੱਚਾ ਇੱਕ ਚਿੱਟੇ ਦਾ ਬੁੱਤ ਬਣਾਇਆ ਗਿਆ। ਚਿੱਟੇ ਦਾ ਜੇ ਰਾਵਣ ਦਾ ਅਸੀਂ ਖਾਤਮਾ ਕਰਦੇ ਤਾਂ ਚਿੱਟਾ ਤਾਂ ਹਰ ਚੁਰਾਹੇ ਤੇ ਖੜਾ, ਹਰ ਚੌਂਕ ਦੇ ਅੰਦਰ ਚਿੱਟੇ ਦਾ ਰਾਵਣ ਖੜ੍ਹਾ, ਉਹਨੂੰ ਜਲਾਉਣ ਦੀ ਸਾਨੂੰ ਅੱਜ ਲੋੜ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬੇਸ਼ੱਕ ਸਰਕਾਰ ਲੱਖ ਵਾਅਦੇ ਕਰ ਰਹੀ ਹੈ ਵੀ ਅਸੀਂ ਆਹ ਕੀਤਾ, ਉਹ ਕੀਤਾ, ਪਰ ਜ਼ਮੀਨੀ ਲੈਵਲ ਤੇ ਅੱਜ ਹਕੀਕਤ ਕੁਝ ਹੋਰ ਹੈ। ਉਹਨੂੰ ਪ੍ਰੇਰਿਤ ਕਰਨ ਲਈ ਦੇਖੋ, ਜਦੋਂ ਬੰਦਾ ਕੋਈ ਨਸ਼ਾ ਕਰਨ ਲੱਗ ਜਾਂਦਾ, ਅੱਜ ਕੱਲ੍ਹ ਇਕੱਲੇ ਇਕੱਲੇ ਜਵਾਕ ਹੈ, ਜਿਹੜੀ ਪ- ਪੜ੍ਹੀ ਲਿਖੀ ਸਾਡੀ ਅਹ, ਨੌਜਵਾਨ ਸੀ, ਉਹ ਤਾਂ ਬਾਹਰ ਚਲੇ ਗਏ ਫੋਰਨ, ਤੇ ਜਿਹੜੇ ਕੋਈ ਰਹਿ ਗਏ ਕੁਝ ਨਸ਼ਿਆਂ ਦੇ ਆਦੀ ਹੋ ਗਏ, ਕੁਝ ਕੰਮ ਕਾਰ ਕਰ ਰਹੇ। ਸਭ ਤੋਂ ਵੱਡੀ ਗੱਲ ਖਤਰੇ ਵਾਲੀ ਇਹ ਹੈ ਕਿ ਸਾਡੀਆਂ ਕੁਝ ਕੁੜੀਆਂ ਉਹ ਵੀ ਇਸ ਨਸ਼ੇ ਦੇ ਆਦੀ ਹੋ ਚੁੱਕੀਆਂ। ਉਹਨਾਂ ਤੋਂ ਦਲਦਲ ਚੋਂ ਕੱਢਣ ਲਈ ਅੱਜ ਅਸੀਂ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਟੀਕਾ ਲਾਉਂਦਾ, ਜਿਹੜਾ ਕੋਈ ਨਸ਼ਾ ਕਰਦਾ, ਉਹਦੇ ਹਾਲਾਤ ਇਹ ਜਿਹੇ ਬਣ ਜਾਂਦੇ ਜਿਹੜੇ ਸਰਿੰਜਾਂ ਲਾ ਲਾ ਕੇ ਨਾੜਾਂ ਖਤਮ ਹੋ ਜਾਂਦੀਆਂ ਤੇ ਉਦੋਂ ਬਾਅਦ ਜਿਹੜਾ ਖੂਨ ਟਪਕਣ ਲੱਗ ਜਾਂਦਾ। ਤੇ ਇਹ ਜਿਹੜਾ ਅਨਮੋਲ ਜੀਵਨ ਹੈ ਦੁਬਾਰਾ ਨਹੀਂ ਮਿਲਣਾ, ਕਿਉਂਕਿ ਮਾਂ-ਬਾਪ ਦੇ ਇਕੱਲੇ ਇਕੱਲੇ ਜਵਾਕ ਅੱਜ ਕੱਲ੍ਹ, ਕੋਈ ਪਹਿਲਾਂ ਪੰਜ ਪੰਜ ਹੁੰਦੇ ਸੀ। ਉਹ ਮਾਂ-ਬਾਪ ਨੂੰ ਵੀ ਮੇਰੀ ਬੇਨਤੀ ਹੈ ਕਿ ਆਓ ਰਲ ਮਿਲ ਕੇ ਆਏ ਚਿੱਟੇ ਦੇ ਰਾਵਣ ਨੂੰ ਜਲਾਈਏ।
ਵਾਲੋ।